ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੀਆਂ ਭੈਣਾਂ, ਮਾਤਾਵਾਂ ਜੋ ਵੀ ਘਰ ਦਾ ਰਸੋਈ ਦਾ ਕੰਮ ਕਰਦੀਆਂ ਨੇ, ਉਹਨਾਂ ਦੇ ਲਈ ਅੱਜ ਦਾ ਉਪਾਅ ਬਹੁਤ ਹੀ ਵਧੀਆ ਹੋਣ ਵਾਲਾ ਹੈ। ਜਦੋਂ ਵੀ ਉਹ ਆਪਣੇ ਘਰ ਦੇ ਰਸੋਈ ਦੇ ਕੰਮ ਕਰਦੇ ਸਮੇਂ, ਕਹਿਣ ਦਾ ਭਾਵ ਕਿ ਆਟਾ ਗੁੰਨਦੇ ਸਮੇਂ ਜੇਕਰ ਆਟੇ ਦੇ ਵਿੱਚ ਇਹ ਇੱਕ ਚੀਜ਼ ਨੂੰ ਮਿਲਾ ਦਿੰਦੀਆਂ ਨੇ, ਤਾਂ ਸਮਝ ਲਓ ਕਿ ਉਹਨਾਂ ਦੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਂਦੀ ਹੈ ਤੇ ਉਹ ਦਿਨਾਂ ਦੇ ਵਿੱਚ ਕਰੋੜਪਤੀ ਬਣ ਜਾਂਦੇ ਨੇ। ਕਿ ਕਿਹੜਾ ਉਪਾਅ ਕਦੋਂ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੋ ਔਰਤਾਂ ਆਟਾ ਗੁੰਨ ਕੇ ਫਰਿੱਜ ਦੇ ਵਿੱਚ ਰੱਖ ਦਿੰਦੀਆਂ ਹਨ, ਉਹ ਕੰਨ ਖੋਲ੍ਹ ਕੇ ਸੁਣ ਲੈਣ। ਜਿਨ੍ਹਾਂ ਦੇ ਘਰ ਵਿੱਚ ਆਟਾ ਰਾਤ ਭਰ ਰੱਖਿਆ ਜਾਂਦਾ ਹੈ, ਉਹਨਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਇੱਕ ਛੋਟੀ ਜਿਹੀ ਗਲਤੀ ਤੁਹਾਡੇ ਪੂਰੇ ਘਰ ਨੂੰ ਬਰਬਾਦ ਕਰ ਸਕਦੀ ਹੈ। ਅੱਜ ਅਸੀਂ ਅਜਿਹੇ ਵਿਸ਼ੇ ਤੇ ਚਰਚਾ ਕਰਨ ਜਾ ਰਹੇ ਹਾਂ ਜਿਸ ਬਾਰੇ ਬਹੁਤ ਸਾਰੇ ਲੋਕ ਕਹਿਣਗੇ ਕਿ ਵੱਡੀ ਗੱਲ ਕੀ ਹੈ, ਹਰ ਕੋਈ ਹੀ ਅਜਿਹਾ ਕਰਦਾ ਹੈ। ਪਰ ਅੱਜ ਤੁਸੀਂ ਜੋ ਸਿੱਖਣ ਜਾ ਰਹੇ ਹੋ, ਉਹ ਨਾ ਸਿਰਫ ਤੁਹਾਡੇ ਘਰ ਦੀ ਖੁਸ਼ਹਾਲੀ, ਸਿਹਤ ਤੇ ਸ਼ਾਂਤੀ ਦੇ ਨਾਲ ਸੰਬੰਧਿਤ ਹੈ, ਸਗੋਂ ਤੁਹਾਡੀ ਕਿਸਮਤ ਦੇ ਪ੍ਰਵਾਹ ਦੇ ਨਾਲ ਵੀ ਸਿੱਧਾ ਸੰਬੰਧ ਰੱਖਦਾ ਹੈ। ਇਹ ਗੱਲ ਇਹ ਹੈ ਕਿ ਬਚੇ ਹੋਏ ਆਟੇ ਨੂੰ ਰਾਤ ਨੂੰ ਫਰਿੱਜ ਦੇ ਵਿੱਚ ਰੱਖਣਾ, ਉਹੀ ਆਟਾ ਜੋ ਅਕਸਰ ਰੋਟੀਆਂ ਬਣਾਉਂਦੇ ਸਮੇਂ ਨਾਲੋਂ ਥੋੜ੍ਹਾ ਜ਼ਿਆਦਾ ਗੁੰਨਿਆ ਜਾਂਦਾ ਹੈ ਤੇ ਫਿਰ ਸੋਚਦਾ ਹੈ ਕਿ ਕੋਈ ਗੱਲ ਨਹੀਂ, ਇਸ ਨੂੰ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ। ਆਪਾਂ ਅਕਸਰ ਹੀ ਇਹ ਗਲਤੀ ਕਰਦੇ ਹਾਂ, ਇਹ ਕੱਲ੍ਹ ਲਈ ਕੰਮ ਆਵੇਗਾ, ਪਰ ਇਹੀ ਆਟਾ ਕੱਲ੍ਹ ਲਈ ਬਚਿਆ ਹੋਇਆ ਹੈ, ਹੌਲੀ ਹੌਲੀ ਤੁਹਾਡੀ ਮੌਜੂਦਾ ਖੁਸ਼ਹਾਲੀ ਨੂੰ ਖਾ ਜਾਂਦਾ ਹੈ। ਇਹ ਸਿਰਫ ਇੱਕ ਵਿਸ਼ਵਾਸ ਹੀ ਨਹੀਂ, ਸਗੋਂ ਇੱਕ ਜੀਵਨ ਅਨੁਭਵ ਹੈ ਜਿਸ ਨੂੰ ਸਾਡੇ ਪੁਰਖਿਆਂ ਨੇ ਡੂੰਘਾਈ ਨਾਲ ਮਹਿਸੂਸ ਕੀਤਾ ਤੇ ਉਹ ਜਾਣਦੇ ਨੇ ਕਿ ਸਿਰਫ ਭੋਜਨ ਨਹੀਂ, ਸਗੋਂ ਜੀਵਨ ਦੀ ਊਰਜਾ ਹੈ। ਜਦੋਂ ਆਟਾ ਗੁੰਨਿਆ ਜਾਂਦਾ ਹੈ ਤਾਂ ਇਹ ਸਿਰਫ ਪਾਣੀ ਤੇ ਕਣਕ ਦਾ ਮਿਸ਼ਰਣ ਨਹੀਂ ਹੁੰਦਾ, ਇਸ ਵਿੱਚ ਵਿਅਕਤੀ ਦੀ ਮਨ ਦੀ ਸਥਿਤੀ, ਘਰ ਦੀਆਂ ਵਾਈਬ੍ਰੇਸ਼ਨਾਂ ਤੇ ਵਾਤਾਵਰਣ ਦੀ ਊਰਜਾ ਵੀ ਸ਼ਾਮਲ ਹੁੰਦੀ ਹੈ।
ਇਸੇ ਲਈ ਕਿਹਾ ਜਾਂਦਾ ਹੈ ਕਿ ਜਦੋਂ ਵੀ ਕੋਈ ਆਦਮੀ ਜਾਂ ਫਿਰ ਔਰਤ ਆਟਾ ਗੁੰਨਦੀ ਏ ਤਾਂ ਮਨ ਸ਼ਾਂਤ, ਟਕਰਾਅ, ਤਣਾਅ ਜਾਂ ਫਿਰ ਗੁੱਸੇ ਤੋਂ ਮੁਕਤ ਹੋਣਾ ਚਾਹੀਦਾ ਹੈ, ਕਿਉਂਕਿ ਉਹ ਊਰਜਾ ਬਾਅਦ ਦੇ ਵਿੱਚ ਪਰਿਵਾਰ ਦੇ ਹਰ ਮੈਂਬਰ ਦੇ ਸਰੀਰ ਵਿੱਚ ਦਾਖਲ ਹੋ ਜਾਂਦੀ ਹੈ। ਹੁਣ ਜਰਾ ਕਲਪਨਾ ਕਰੋ ਕਿ ਇਸ ਸਕਾਰਾਤਮਕ ਊਰਜਾ ਨਾਲ ਭਰੇ ਆਟੇ ਦਾ ਕੀ ਹੁੰਦਾ ਹੈ ਜਦੋਂ ਇਸ ਨੂੰ ਰਾਤ ਭਰ ਇੱਕ ਠੰਡੇ ਬੰਦ ਫਰਿੱਜ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ। ਆਟਾ ਹੌਲੀ-ਹੌਲੀ ਆਪਣੀ ਜੀਵਨ ਸ਼ਕਤੀ ਗਵਾ ਦਿੰਦਾ ਹੈ। ਇਸ ਵਿੱਚ ਮੌਜੂਦ ਸੂਖਮ ਊਰਜਾ, ਜਿਸ ਨੂੰ ਪ੍ਰਾਣ ਸ਼ਕਤੀ ਕਿਹਾ ਜਾਂਦਾ ਹੈ, ਉਹ ਨਸ਼ਟ ਹੋ ਜਾਂਦੀ ਹੈ ਤੇ ਇਸ ਦੀ ਥਾਂ ਤੇ ਤਾਮਸਿਕ ਊਰਜਾ ਲੈ ਲੈਂਦੀ ਹੈ। ਤਾਮਸਿਕ ਦਾ ਅਰਥ ਹੈ ਉਹ ਊਰਜਾ ਜੋ ਮਨੁੱਖ ਵਿੱਚ ਆਲਸ, ਗੁੱਸਾ, ਨਕਾਰਾਤਮਕ ਵਿਚਾਰ ਤੇ ਮਾਨਸਿਕ ਬੋਝ ਪੈਦਾ ਕਰਦੀ ਹੈ। ਆਯੁਰਵੈਦ ਦੇ ਅਨੁਸਾਰ ਇੱਕ ਵਾਰ ਭੋਜਨ ਤਿਆਰ ਕਰਨ ਜਾਂ ਪਾਣੀ ਵਰਗੇ ਕਿਸੇ ਵੀ ਜੀਵਤ ਤੱਤ ਨਾਲ ਮਿਲਾਉਣ ਤੋਂ ਬਾਅਦ ਇਹ ਜ਼ਿਆਦਾ ਦੇਰ ਦੇ ਤੱਕ ਨਹੀਂ ਰਹਿ ਸਕਦਾ। ਆਟਾ ਫਰਿੱਜ ਵਿੱਚ ਠੰਡਾ ਰਹਿ ਸਕਦਾ, ਪਰ ਇਹ ਹੌਲੀ-ਹੌਲੀ ਫਰਮੈਂਟੇਸ਼ਨ ਵਿੱਚੋਂ ਲੰਘਦਾ। ਇਹ ਪ੍ਰਕਿਰਿਆ ਸੂਖਮ ਜੀਵਾਣੂ ਪੈਦਾ ਕਰਦੀ ਜੋ ਨੰਗੀ ਅੱਖ ਨੂੰ ਅਦਿੱਖ ਹੁੰਦੇ ਹਨ, ਪਰ ਉਹ ਆਟੇ ਦੀ ਬਣਤਰ ਨੂੰ ਬਦਲ ਦਿੰਦੇ ਆ। ਇਸ ਕਰਕੇ ਅਗਲੀ ਸਵੇਰ ਜਦੋਂ ਆਟੇ ਤੋਂ ਰੋਟੀਆਂ ਬਣਾਈਆਂ ਜਾਂਦੀਆਂ ਹਨ ਤਾਂ ਇਸ ਦਾ ਸਵਾਦ ਵੀ ਵੱਖਰਾ ਹੁੰਦਾ ਹੈ, ਇਸ ਦੀ ਖੁਸ਼ਬੂ ਬਦਲ ਜਾਂਦੀ ਹੈ ਤੇ ਕਈ ਵਾਰ ਰੋਟੀਆਂ ਜਲਦੀ ਸਖਤ ਵੀ ਹੋ ਜਾਂਦੀਆਂ ਨੇ। ਇਸ ਨੂੰ ਖਾਣ ਤੋਂ ਬਾਅਦ ਤੁਹਾਨੂੰ ਨੀਂਦ, ਭਾਰੀ ਜਾਂ ਸੁਸਤ ਮਹਿਸੂਸ ਹੋਵੇਗਾ। ਇਹ ਉਹੀ ਨਕਾਰਾਤਮਕ ਊਰਜਾ ਜੋ ਹੁਣ ਸਰੀਰ ਵਿੱਚ ਦਾਖਲ ਹੋ ਗਈ ਹੈ। ਪੁਰਾਣੇ ਸਮੇਂ ਵਿੱਚ ਸਾਡੀਆਂ ਦਾਦੀਆਂ ਹਮੇਸ਼ਾ ਕਿਹਾ ਕਰਦੀਆਂ ਸਨ, ਅੱਜ ਜਿਨ੍ਹਾਂ ਨੂੰ ਜਿੰਨਾ ਤੁਹਾਨੂੰ ਚਾਹੀਦਾ ਆਟੇ ਨੂੰ ਓਨਾ ਹੀ ਗੁੰਨੋ। ਉਹ ਵਿਗਿਆਨ ਨੂੰ ਨਹੀਂ ਜਾਣਦੇ ਸਨ, ਪਰ ਉਹ ਜੀਵਨ ਦੇ ਅਨੁਭਵ ਨੂੰ ਜ਼ਰੂਰ ਜਾਣਦੇ ਸਨ। ਉਹ ਕਹਿੰਦੇ ਸਨ, ਰਾਤ ਭਰ ਬਚਿਆ ਹੋਇਆ ਆਟਾ ਘਰ ਦੀ ਖੁਸ਼ਹਾਲੀ ਨੂੰ ਖਾ ਜਾਂਦਾ ਹੈ। ਇਸ ਦਾ ਮਤਲਬ ਇਹੀ ਸੀ ਕਿ ਇਹ ਨਾ ਸਿਰਫ ਸਿਹਤ ਲਈ ਸਗੋਂ ਘਰ ਦੀ ਖੁਸ਼ੀ, ਸ਼ਾਂਤੀ ਤੇ ਲਕਸ਼ਮੀ ਦੀ ਸਥਿਰਤਾ ਦੇ ਲਈ ਵੀ ਨੁਕਸਾਨਦੇਹ ਸੀ। ਵਾਸਤੂ ਸ਼ਾਸਤਰ ਇਹ ਵੀ ਸਪਸ਼ਟ ਕਰਦਾ ਏ, ਸਪਸ਼ਟ ਤੌਰ ਤੇ ਕਹਿੰਦਾ ਏ ਕਿ ਰਾਤ ਨੂੰ ਰਸੋਈ ਵਿੱਚ ਕੋਈ ਵੀ ਅਧੂਰਾ ਭੋਜਨ, ਗੁੰਨਿਆ ਹੋਇਆ ਆਟਾ ਜਾਂ ਕੱਟੇ ਹੋਏ ਫਲ ਨਹੀਂ ਰੱਖਣੇ ਚਾਹੀਦੇ, ਕਿਉਂਕਿ ਰਾਤ ਤਮੋਗੁਣ ਹਨੇਰੇ ਦਾ ਸਮਾਂ ਹੈ, ਯਾਨੀ ਕਿ ਨਕਾਰਾਤਮਕ ਵਾਈਬ੍ਰੇਸ਼ਨ। ਜਦੋਂ ਇਹ ਚੀਜ਼ਾਂ ਖੁੱਲੀਆਂ ਜਾਂ ਫਰਿੱਜ ਦੇ ਵਿੱਚ ਰੱਖੀਆਂ ਜਾਂਦੀਆਂ ਹਨ ਤਾਂ ਉਹ ਤਮੋਗੁਣ ਹਨੇਰੇ ਨੂੰ ਆਕਰਸ਼ਿਤ ਕਰਦੀਆਂ ਹਨ ਤੇ ਪੂਰੇ ਘਰ ਵਿੱਚ ਇੱਕ ਸੁਸਤ, ਭਾਰੀ ਊਰਜਾ ਫੈਲਾਉਂਦੀਆਂ ਹਨ। ਇਸੇ ਕਰਕੇ ਅਜਿਹੇ ਘਰਾਂ ਦੇ ਵਿੱਚ ਸਵੇਰ ਦਾ ਮਾਹੌਲ ਭਾਰੀ ਮਹਿਸੂਸ ਹੁੰਦਾ ਹੈ। ਬੱਚਿਆਂ ਨੂੰ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਪਤੀ ਪਤਨੀ ਵਿੱਚ ਝਗੜਾ ਹੁੰਦਾ ਹੈ, ਘਰ ਵਿੱਚ ਪੈਸਾ ਦੂਜਿਆਂ ਦੇ ਆਸ਼ੀਰਵਾਦ ਹੌਲੀ-ਹੌਲੀ ਘਟ ਜਾਂਦੇ ਨੇ। ਬਹੁਤ ਸਾਰੇ ਲੋਕ ਕਹਿਣਗੇ ਕਿ ਅਸੀਂ ਸਾਲਾਂ ਤੋਂ ਇਹ ਕਰ ਰਹੇ ਹਾਂ ਪਰ ਕੁਝ ਨਹੀਂ ਹੋਇਆ, ਪਰ ਜੇ ਅਸੀਂ ਧਿਆਨ ਦੇ ਨਾਲ ਵੇਖੀਏ ਤਾਂ ਅਸੀਂ ਪਾਵਾਂਗੇ ਕਿ ਅਜਿਹੇ ਘਰਾਂ ਵਿੱਚ ਬੇਲੋੜੇ ਖਰਚੇ ਅਕਸਰ ਹੁੰਦੇ ਹਨ, ਜਾਂ ਇੱਕ ਮੈਂਬਰ ਦੀ ਸਿਹਤ ਵਿਗੜ ਰਹੀ ਹੈ ਜਾਂ ਮਨ ਦੀ ਸ਼ਾਂਤੀ ਕਦੇ ਪ੍ਰਾਪਤ ਨਹੀਂ ਹੁੰਦੀ। ਇਹ ਸਭ ਉਸ ਊਰਜਾ ਦੇ ਪ੍ਰਗਟਾਵੇ ਹਨ ਜੋ ਅਸੀਂ ਦੇਖ ਨਹੀਂ ਸਕਦੇ ਪਰ ਯਕੀਨੀ ਤੌਰ ਤੇ ਮਹਿਸੂਸ ਕਰ ਸਕਦੇ ਹਾਂ। ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਜਦੋਂ ਗੁੰਨੇ ਹੋਏ ਆਟੇ ਵਿੱਚ ਪਾਣੀ ਮਿਲਾਇਆ ਜਾਂਦਾ ਹੈ ਤਾਂ ਫਰਮੈਂਟੇਸ਼ਨ ਨਾਮਕ ਇੱਕ ਰਸਾਇਣਿਕ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਇਹ ਪ੍ਰਕਿਰਿਆ ਰਾਤੋਂ ਰਾਤ ਹਾਨੀਕਾਰਕ ਐਸਿਡ ਤੇ ਗੈਸਾਂ ਪੈਦਾ ਕਰਦੀ ਹੈ। ਫਰਿੱਜ ਵਿੱਚ ਰੱਖਣ ਨਾਲ ਇਹ ਪ੍ਰਕਿਰਿਆ ਹੌਲੀ-ਹੌਲੀ ਹੌਲੀ ਹੋ ਜਾਂਦੀ ਹੈ ਪਰ ਰੁਕਦੀ ਨਹੀਂ। ਇਸੇ ਕਰਕੇ ਅਜਿਹੇ ਆਟੇ ਤੋਂ ਬਣੀਆਂ ਰੋਟੀਆਂ ਪੇਟ ਵਿੱਚ ਐਸਿਡਿਟੀ, ਗੈਸ ਤੇ ਕਬਜ਼ ਦਾ ਕਾਰਨ ਵੀ ਬਣਦੀਆਂ ਨੇ। ਹੌਲੀ-ਹੌਲੀ ਸਰੀਰ ਦੀ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ ਤੇ ਇਹ ਕਮਜ਼ੋਰੀ ਮਨ ਨੂੰ ਵੀ ਪ੍ਰਭਾਵਿਤ ਕਰਦੀ, ਕਿਉਂਕਿ ਪੇਟ ਤੇ ਮਨ ਵਿੱਚ ਸਿੱਧੇ ਤੌਰ ਤੇ ਜੁੜੇ ਹੁੰਦੇ ਹਨ। ਪੇਟ ਤੇ ਮਨ ਸਿੱਧੇ ਤੌਰ ਤੇ ਜੁੜੇ ਹੁੰਦੇ ਹਨ। ਜਦੋਂ ਪੇਟ ਭਾਰੀ ਮਹਿਸੂਸ ਹੁੰਦਾ ਹੈ ਤਾਂ ਮਨ ਵੀ ਭਾਰੀ ਮਹਿਸੂਸ ਹੁੰਦਾ ਹੈ। ਇਸੇ ਕਰਕੇ ਅਜਿਹੇ ਘਰਾਂ ਦੇ ਵਿੱਚ ਤਣਾਅ, ਝਗੜੇ ਤੇ ਆਲਸ ਵੱਧਦੇ ਹਨ। ਤੇ ਆਓ ਹੁਣ ਊਰਜਾ ਦੇ ਪ੍ਰਵਾਹ ਬਾਰੇ ਗੱਲ ਕਰੀਏ। ਹਰ ਘਰ ਵਿੱਚ ਇੱਕ ਕੁਦਰਤੀ ਊਰਜਾ ਪ੍ਰਵਾਹ ਹੁੰਦਾ ਹੈ। ਇਹ ਊਰਜਾ ਸਵੇਰੇ ਉੱਠਦੀ ਜਦੋਂ ਕਿ ਇਹ ਰਾਤ ਨੂੰ ਰੁਕ ਜਾਂਦੀ ਹੈ। ਜਦੋਂ ਅਸੀਂ ਰਾਤ ਨੂੰ ਭੋਜਨ ਖਾ ਕੇ ਜਾਂ ਸਟੋਰ ਕਰਕੇ ਇਸ ਊਰਜਾ ਨੂੰ ਰੋਕਦੇ ਹਾਂ ਤਾਂ ਇਹ ਰੁਕਾਵਟ ਪੂਰੇ ਘਰ ਦੇ ਵਾਈਬ੍ਰੇਸ਼ਨਾਂ ਨੂੰ ਪ੍ਰਭਾਵਿਤ ਕਰਦੀ ਹੈ। ਇਸ ਦਾ ਮਤਲਬ ਹੈ ਕਿ ਬ੍ਰਹਿਮੰਡ ਦੀ ਸਕਾਰਾਤਮਕ ਊਰਜਾ ਜੋ ਘਰ ਵਿੱਚ ਪ੍ਰਵੇਸ਼ ਕਰਦੀ ਉਹ ਨਹੀਂ ਰਹਿ ਸਕਦੀ। ਨਤੀਜਾ ਇਹ ਹੁੰਦਾ ਹੈ ਕਿ ਭਾਵੇਂ ਪੈਸਾ ਆਉਂਦਾ ਹੈ, ਇਹ ਨਹੀਂ ਰਹਿੰਦਾ। ਚੀਜ਼ਾਂ ਚੀਜ਼ਾਂ ਪੂਰੇ ਹੋਣ ਤੋਂ ਠੀਕ ਪਹਿਲਾਂ ਹੀ ਖਰਾਬ ਹੋ ਜਾਂਦੀਆਂ ਨੇ ਤੇ ਲੋਕ ਬਿਨਾਂ ਕਿਸੇ ਕਾਰਨ ਚਿੰਤਾ ਤੇ ਤਣਾਅ ਨਾਲ ਭਰ ਜਾਂਦੇ ਹਨ। ਹੁਣ ਤੁਸੀਂ ਇਸ ਆਦਤ ਦੇ ਅਧਿਆਤਮਿਕ ਨਤੀਜੇ ਵੀ ਜਾਣਦੇ ਹੋ। ਇਹ ਵੀ ਕਿਹਾ ਜਾਂਦਾ ਹੈ ਕਿ ਲਕਸ਼ਮੀ ਹੌਲੀ-ਹੌਲੀ ਉਸ ਵਿਅਕਤੀ ਦੇ ਘਰੋਂ ਚਲੀ ਜਾਂਦੀ ਏ ਜੋ ਭੋਜਨ ਨੂੰ ਬਰਬਾਦ ਕਰਦਾ ਹੈ ਜਾਂ ਉਸ ਦਾ ਨਿਰਾਦਰ ਕਰਦਾ ਹੈ। ਜਦੋਂ ਅਸੀਂ ਰਾਤ ਭਰ ਆਟਾ ਰੱਖਦੇ ਹਾਂ ਤਾਂ ਇਹ ਸੂਖਮ ਤਰੀਕੇ ਨਾਲ ਸੜਨ ਲੱਗ ਪੈਂਦਾ ਹੈ ਤੇ ਜਿੱਥੇ ਇਸ ਨੂੰ ਰੱਖਿਆ ਜਾਂਦਾ ਹੈ ਦੇਵੀ ਲਕਸ਼ਮੀ ਰਾਤ ਨੂੰ ਨਹੀਂ ਨਿਵਾਸ ਕਰਦੀ। ਜਦੋਂ ਫਰਿੱਜ ਬੰਦ ਹੁੰਦਾ ਹੈ ਤਾਂ ਇਹ ਵੀ ਗਿੱਲਾ ਤੇ ਹਨੇਰਾ ਰਹਿੰਦਾ ਹੈ। ਇਹਨੂੰ ਜਿਸ ਨੂੰ ਸ਼ੈਤਾਨੀ ਊਰਜਾ ਦੇ ਲਈ ਪਸੰਦੀਦਾ ਸਥਾਨ ਮੰਨਿਆ ਜਾਂਦਾ ਹੈ। ਜਿਸ ਕਰਕੇ ਪ੍ਰਾਚੀਨ ਸਮੇਂ ਵਿੱਚ ਲੋਕ ਰਾਤ ਨੂੰ ਰਸੋਈ ਵਿੱਚ ਪਾਣੀ ਵੀ ਨਹੀਂ ਰੱਖਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਭੋਜਨ ਤੇ ਪਾਣੀ ਦੋਵਾਂ ਨੂੰ ਰਾਤ ਭਰ ਆਰਾਮ ਕਰਨ ਦੇਣਾ ਚਾਹੀਦਾ ਹੈ ਤਾਂ ਜੋ ਉਹ ਦੁਬਾਰਾ ਜੀਵਨ ਊਰਜਾ ਦੇ ਨਾਲ ਭਰ ਸਕਣ। ਹੁਣ ਸਵਾਲ ਉੱਠਦਾ ਹੈ ਕਿ ਜੇਕਰ ਕੁਝ ਆਟਾ ਗਲਤੀ ਦੇ ਨਾਲ ਬਚ ਵੀ ਜਾਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਇੱਕ ਬਹੁਤ ਹੀ ਸੁੰਦਰ ਹੱਲ ਦਿੱਤਾ ਗਿਆ, ਜੇਕਰ ਕੁਝ ਆਟਾ ਬਚ ਜਾਵੇ ਤਾਂ ਇਸ ਨੂੰ ਗਾਂ, ਕੁੱਤੇ ਜਾਂ ਪੰਛੀ ਨੂੰ ਪਾ ਦਿਓ। ਇਸ ਨਾਲ ਭੋਜਨ ਦੀ ਊਰਜਾ ਬਰਬਾਦ ਵੀ ਨਹੀਂ ਹੁੰਦੀ, ਸਗੋਂ ਜੀਵਨ ਚੱਕਰ ਵਿੱਚ ਦੁਬਾਰਾ ਦਾਖਲ ਹੁੰਦੀ ਹੈ। ਇਸ ਨੂੰ ਅੰਨਦਾਨ ਵੀ ਮੰਨਿਆ ਜਾਂਦਾ ਹੈ ਤੇ ਘਰ ਤੋਂ ਨਕਾਰਾਤਮਕ ਊਰਜਾ ਵੀ ਦੂਰ ਹੁੰਦੀ ਹੈ। ਜੇਕਰ ਬਹੁਤ ਜ਼ਿਆਦਾ ਆਟਾ ਬਚਿਆ ਹੈ ਤਾਂ ਇਸ ਨੂੰ ਨਾ ਖਾਓ, ਸਗੋਂ ਕਿਤੇ ਲਾਭਦਾਇਕ ਕੰਮ ਦੇ ਲਈ ਵਰਤੋ, ਜਿਵੇਂ ਕਿ ਕੰਧ ਵਿੱਚ ਤਰੇੜਾਂ ਭਰਨਾ ਜਾਂ ਮਿੱਟੀ ਦਾ ਕੰਮ ਕਰਨਾ, ਜਾਂ ਫਿਰ ਇਸ ਦੀ ਊਰਜਾ ਧਰਤੀ ਤੇ ਵਾਪਸ ਆ ਜਾਵੇ। ਹੁਣ ਆਓ ਕੁਝ ਅਸਲ ਜੀਵਨ ਦੀਆਂ ਉਦਾਹਰਨਾਂ ਤੇ ਵਿਚਾਰ ਕਰੀਏ। ਇਹ ਬਹੁਤ ਸਾਰੇ ਘਰਾਂ ਵਿੱਚ ਦੇਖਿਆ ਗਿਆ ਹੈ ਕਿ ਜਿੱਥੇ ਔਰਤਾਂ ਹਰ ਰਾਤ ਫਰਿੱਜ ਵਿੱਚ ਭੋਜਨ ਰੱਖਦੀਆਂ ਹਨ, ਮਾਹੌਲ ਦਿਨ ਬਰ ਦਿਨ ਭਾਰੀ ਹੁੰਦਾ ਜਾਂਦਾ ਹੈ ਤੇ ਬੱਚੇ ਪੜ੍ਹਾਈ ਦੇ ਵਿੱਚ ਦਿਲਚਸਪੀ ਗੁਆ ਦਿੰਦੇ ਨੇ, ਪੌਦੇ ਨਹੀਂ ਵੱਧਦੇ, ਚੀਜ਼ਾਂ ਅਚਾਨਕ ਟੁੱਟ ਜਾਂਦੀਆਂ ਤੇ ਪੈਸੇ ਅਚਾਨਕ ਮਹਿਸੂਸ ਹੁੰਦੇ ਨੇ। ਤੇ ਜਿੰਨੇ ਉਹਨਾਂ ਲੋਕਾਂ ਜਿਨ੍ਹਾਂ ਲੋਕਾਂ ਦੇ ਕੋਲ ਪੈਸੇ ਦੀ ਕਮੀ ਹੋਵੇ, ਦੂਜੇ ਪਾਸੇ ਜਿਨ੍ਹਾਂ ਘਰਾਂ ਵਿੱਚ ਤਾਜ਼ਾ ਆਟਾ ਰੋਜ਼ਾਨਾ ਗੁੰਨਿਆ ਜਾਂਦਾ ਹੈ, ਸਵੇਰ ਦਾ ਮਾਹੌਲ ਕੁਦਰਤੀ ਤੌਰ ਤੇ ਤਾਜ਼ਗੀ ਭਰਪੂਰ ਹੁੰਦਾ ਹੈ, ਘਰ ਵਿੱਚ ਖੁਸ਼ਬੂਦਾਰ ਹੁੰਦਾ ਹੈ, ਪਰਿਵਾਰ ਦੇ ਮੈਂਬਰ ਖੁਸ਼ ਹੁੰਦੇ ਹਨ ਤੇ ਵਿੱਤੀ ਸਥਿਰਤਾ ਬਣਾਈ ਰਹਿੰਦੀ ਹੈ। ਤੇ ਇਹ ਜਾਦੂ ਨਹੀਂ, ਸਗੋਂ ਊਰਜਾ ਦਾ ਸੰਤੁਲਨ ਹੈ। ਕਈ ਵਾਰ ਔਰਤਾਂ ਇਹ ਸੋਚ ਕੇ ਫਰਿੱਜ ਵਿੱਚ ਆਟਾ ਰੱਖਦੀਆਂ ਹਨ ਕਿ ਉਹ ਸਵੇਰੇ ਸਮਾਂ ਬਚਾ ਲੈਣਗੀਆਂ, ਪਰ ਇਸ ਸਮੇਂ ਦੀ ਬਚਤ ਦੇ ਬਾਅਦ ਦੇ ਵਿੱਚ ਜ਼ਿੰਦਗੀ ਵਿੱਚ ਅਸ਼ਾਂਤੀ ਦਾ ਕਾਰਨ ਬਣ ਜਾਂਦੀ ਹੈ। ਸਵੇਰੇ ਤਾਜ਼ੇ ਆਟੇ ਤੋਂ ਬਣੀਆਂ ਰੋਟੀਆਂ ਦੀ ਖੁਸ਼ਬੂ, ਉਹਨਾਂ ਦਾ ਸਵਾਦ ਤੇ ਉਹਨਾਂ ਦੀ ਊਰਜਾ ਬਿਲਕੁਲ ਵੱਖਰੀ ਹੁੰਦੀ ਹੈ। ਜਦੋਂ ਤਾਜ਼ਾ ਭੋਜਨ ਪਕਾਇਆ ਜਾਂਦਾ ਹੈ ਤਾਂ ਘਰ ਵਿੱਚ ਸਕਾਰਾਤਮਕ ਵਾਈਬ੍ਰੇਸ਼ਨ ਪੈਦਾ ਹੁੰਦੇ ਹਨ। ਦੇਵੀ ਅੰਨਪੂਰਨਾ ਦੀ ਕਿਰਪਾ ਦੇ ਨਾਲ ਘਰ ਵਿੱਚ ਸ਼ਾਂਤੀ ਤੇ ਖੁਸ਼ੀ ਦਾ ਬੋਲਬਾਲਾ ਹੁੰਦਾ ਹੈ। ਹੁਣ ਇੱਕ ਹੋਰ ਪਹਿਲੂ ਸਮਝੋ, ਫਰਿੱਜ ਇੱਕ ਆਧੁਨਿਕ ਸਹੂਲਤ ਹੈ, ਪਰ ਇਹ ਊਰਜਾ ਦੇ ਪ੍ਰਵਾਹ ਨੂੰ ਰੋਕਦਾ ਹੈ। ਜਦੋਂ ਅਸੀਂ ਭੋਜਨ ਜਾਂ ਆਟਾ ਫਰਿੱਜ ਦੇ ਵਿੱਚ ਰੱਖਦੇ ਹਾਂ ਤਾਂ ਅਸੀਂ ਇਸ ਦੀ ਉਮਰ ਖਤਮ ਕਰ ਦਿੰਦੇ ਹਾਂ। ਇਸ ਨੂੰ ਫਰਿ ਫਰੀਜ਼ ਕਰ ਦਿੰਦਾ ਹੈ, ਭਾਵ ਕਿ ਵਸਤੂ ਦੀ ਹੋਂਦ ਖਤਮ ਹੋ ਜਾਂਦੀ ਹੈ, ਚੀਜ਼ ਜੰਮੀ ਰਹਿੰਦੀ ਹੈ, ਉਹ ਵਿਅਕਤੀ ਦੇ ਜੀਵਨ ਵਿੱਚ ਖੜੋਤ ਲਿਆਉਂਦਾ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਜਿੰਨਾ ਵੀ ਹੋ ਸਕੇ ਤਾਜ਼ਾ ਤੇ ਜੀਵਤ ਭੋਜਨ ਖਾਓ। ਅਧਿਆਤਮਿਕ ਤੌਰ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਤੁਸੀਂ ਰਾਤ ਨੂੰ ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹੋ, ਦੀਵਾ ਜਗਾਉਂਦੇ ਹੋ ਤੇ ਸੌਣ ਤੋਂ ਪਹਿਲਾਂ ਦੇਵੀ ਅੰਨਪੂਰਨਾ ਦੀ ਪ੍ਰਾਰਥਨਾ ਕਰਦੇ ਹੋ ਤਾਂ ਘਰ ਵਿੱਚ ਦੌਲਤ, ਸਿਹਤ ਤੇ ਚੰਗੀ ਕਿਸਮਤ ਸਥਿਰ ਰਹਿੰਦੀ। ਹਾਲਾਂਕਿ ਜੇਕਰ ਕੋਈ ਰਸੋਈ ਵਿੱਚ ਕੋਈ ਨਾ ਖਾਧਾ ਆਟਾ, ਨਾ ਖਾਧਾ ਭੋਜਨ ਜਾਂ ਭਾਂਡੇ ਪਏ ਹਨ, ਤਾਂ ਇਹ ਘਰ ਦੀ ਊਰਜਾ ਨੂੰ ਵਿਗਾੜਦਾ। ਇਸੇ ਲਈ ਸਾਡੇ ਪੁਰਖਿਆਂ ਨੇ ਕਿਹਾ ਸੀ ਕਿ ਰਸੋਈ ਇੱਕ ਮੰਦਰ ਵਰਗੀ, ਇਸ ਨੂੰ ਹਮੇਸ਼ਾ ਸ਼ੁੱਧ ਰੱਖੋ। ਅੰਤ ਵਿੱਚ ਸਮਝੋ ਕਿ ਇਹ ਸਿਰਫ ਇੱਕ ਚੀਜ਼ ਬਾਰੇ ਨਹੀਂ, ਸਗੋਂ ਸਾਡੀ ਜ਼ਿੰਦਗੀ ਦੀ ਸੋਚ ਬਾਰੇ ਹੈ। ਜਦੋਂ ਅਸੀਂ ਛੋਟੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਤਾਂ ਉਹ ਛੋਟੀਆਂ ਚੀਜ਼ਾਂ ਵੱਡੀਆਂ ਸਮੱਸਿਆਵਾਂ ਵਿੱਚ ਬਦਲ ਜਾਂਦੀਆਂ ਨੇ। ਫਰਿੱਜ ਵਿੱਚ ਰੱਖਿਆ ਆਟਾ ਮਾਮੂਲੀ ਲੱਗ ਸਕਦਾ ਹੈ, ਪਰ ਇਹ ਹੌਲੀ-ਹੌਲੀ ਘਰ ਦੀ ਸਕਾਰਾਤਮਕਤਾ ਨੂੰ ਘਟਾਉਂਦਾ ਹੈ। ਇਸ ਲਈ ਅੱਜ ਤੋਂ ਲੋੜ ਅਨੁਸਾਰ ਹੀ ਗੁੰਨਣ ਦਾ ਸੰਕਲਪ ਕਰੋ। ਜੇਕਰ ਕੋਈ ਬਚਿਆ ਹੋਇਆ ਆਟਾ, ਤਾਂ ਇਸ ਨੂੰ ਜਾਨਵਰ ਨੂੰ ਦਾਨ ਕਰੋ। ਰਾਤ ਨੂੰ ਰਸੋਈ ਨੂੰ ਪੂਰੀ ਤਰ੍ਹਾਂ ਸਾਫ਼ ਰੱਖੋ। ਸੌਣ ਤੋਂ ਪਹਿਲਾਂ ਤੁਲਸੀ ਦੇ ਪੌਦੇ ਨੂੰ ਪਾਣੀ ਚੜਾਓ। ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚ ਵਾਈਬ੍ਰੇਸ਼ਨ ਬਦਲਣੇ ਸ਼ੁਰੂ ਹੋ ਜਾਣਗੇ, ਹਲਕਾਪਣ ਦਾ ਮਹਿਸੂਸ ਹੋਵੇਗਾ ਤੇ ਹੌਲੀ-ਹੌਲੀ ਦੌਲਤ ਤੇ ਖੁਸ਼ੀ ਤੇ ਸਿਹਤ ਦੇ ਦਰਵਾਜ਼ੇ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਯਾਦ ਰੱਖੋ ਕਿ ਭੋਜਨ ਸਿਰਫ ਭੋਜਨ ਹੀ ਨਹੀਂ, ਇਹ ਜੀਵਨ ਦਾ ਪ੍ਰਤੀਕ ਹੈ। ਜਦੋਂ ਤੁਸੀਂ ਜੀਵਨ ਦਾ ਸਤਿਕਾਰ ਕਰਦੇ ਹੋ, ਤਾਂ ਬ੍ਰਹਿਮੰਡ ਵੀ ਤੁਹਾਡਾ ਸਤਿਕਾਰ ਕਰੇਗਾ। ਤਾਜ਼ੇ ਆਟੇ ਤੋਂ ਬਣੀਆਂ ਰੋਟੀਆਂ ਦੀ ਖੁਸ਼ਬੂ ਸਿਰਫ ਸਵਾਦ ਹੀ ਨਹੀਂ, ਬਲਕਿ ਮਾਂ ਅੰਨਪੂਰਨਾ ਦੇ ਆਸ਼ੀਰਵਾਦ ਨੂੰ ਵੀ ਰੱਖਦੀ ਏ। ਇਸ ਲਈ ਕਦੇ ਵੀ ਬਚਿਆ ਹੋਇਆ ਆਟਾ ਫਰਿੱਜ ਦੇ ਵਿੱਚ ਨਾ ਰੱਖੋ। ਇਹ ਸਿਰਫ ਭੋਜਨ ਹੀ ਨਹੀਂ, ਇਹ ਤੁਹਾਡੇ ਘਰ ਦੀ ਊਰਜਾ ਹੈ। ਊਰਜਾ ਨੂੰ ਕਦੇ ਵੀ ਠੰਡਾ ਨਹੀਂ ਰੱਖਣਾ ਚਾਹੀਦਾ, ਸਗੋਂ ਹਮੇਸ਼ਾ ਜਿੰਦਾ ਰੱਖਣਾ ਚਾਹੀਦਾ। ਇਹ ਜੀਵਨ ਦਾ ਸਭ ਤੋਂ ਵੱਡਾ ਰਾਜ ਹੈ ਤੇ ਖੁਸ਼ੀ ਦਾ ਸਭ ਤੋਂ ਸਰਲ ਤਰੀਕਾ ਹੈ। ਇਸ ਤੋਂ ਇਲਾਵਾ ਆਪਣੇ ਘਰ ਦੇ ਵਿੱਚ ਆਟਾ ਗੁੰਨਦੇ ਸਮੇਂ ਥੋੜ੍ਹਾ ਜਿਹਾ ਨਮਕ ਤੇ ਥੋੜ੍ਹਾ ਜਿਹਾ ਘਿਓ ਆਟੇ ਦੇ ਵਿੱਚ ਜ਼ਰੂਰ ਮਿਲਾਓ। ਇਸ ਨੂੰ ਮਿਲਾਉਣ ਦੇ ਨਾਲ ਜਿਹੜੀ ਤੁਸੀਂ ਰੋਟੀ ਤਿਆਰ ਕਰੋਗੇ, ਉਹ ਰੋਟੀ ਇੰਨੀ ਜ਼ਿਆਦਾ ਸੌਫਟ ਤੇ ਸਵਾਦਿਸ਼ਟ ਬਣੇਗੀ ਕਿ ਤੁਹਾਡੀ ਉਹ ਰੋਟੀ ਖੁਦ ਹੀ ਹਜ਼ਮ ਹੋ ਜਾਵੇਗੀ ਤੇ ਤੁਹਾਡਾ ਸਾਰਾ ਪਰਿਵਾਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੇ ਮੁਸ਼ਕਲਾਂ ਤੋਂ ਬਚਿਆ ਰਹੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗੀਆਂ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।